ਉਨੱਤੀਵਾਂ ਹੁਕਮ ਹੈ ਸ਼ੱਤਰੂ ਨਾਲ ਸਾਮ, ਦਾਮ, ਭੇਦ ਆਦਿਕ ਉਪਾਓ ਵਰਤਣੇ, ਉਪਰੰਤ ਯੁੱਧ ਕਰਨਾ ਧਰਮ ਹੈ। ਯੁੱਧ ਕਰਨਾ ਫਿਰ ਧਰਮ ਹੈ। ਹੁਣ ਇਹ ਗੱਲ ਸਾਨੂੰ ਸਾਰਿਆਂ ਨੂੰ ਸਮਝਣੀ ਚਾਹੀਦੀ ਹੈ। ਸਤਿਗੁਰੂ ਕੀ ਸਿਖਾ ਰਹੇ ਆ? ਸਭ ਮੈਂ ਜੋਤ ਜੋਤ ਹੈ ਸੋਇ। ਹਾਂ, ਜਿਹੜਾ ਕੋਈ ਵੀ ਸੰਸਾਰ ਵਿੱਚ ਪੈਦਾ, ਭਾਵੇਂ ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਮੁਸਾਈ ਹੈ, ਜੋ ਵੀ ਦੁਨੀਆ ਵਿੱਚ ਪੈਦਾ ਹੋਇਆ, ਸਾਰਿਆਂ ਦੇ ਅੰਦਰ ਰੱਬ ਦੀ ਜੋਤ ਹੈ। ਪਰ ਜਿਹੜਾ ਇਸ ਜੋਤ ਨੂੰ ਮਿਟਾਉਣਾ ਚਾਹੁੰਦਾ ਹੈ, ਉਹਦੇ ਖਿਲਾਫ ਸਤਿਗੁਰ ਦੀ ਲੜਾਈ ਹੈ, ਉਹ ਜ਼ੁਲਮ ਦੇ ਖਿਲਾਫ ਲੜਾਈ ਹੈ। ਜਿਹੜਾ ਇਸ ਜੋਤ ਦੇ ਉੱਪਰ ਜ਼ੁਲਮ ਕਰੇਗਾ, ਭਾਵੇਂ ਕਿਸੇ ਦੇ ਉੱਪਰ ਜ਼ੁਲਮ, ਹਿੰਦੂਆਂ ਦੇ ਉੱਪਰ ਹੋ ਰਿਹਾ ਸੀ, ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਦੇ ਰਹੇ ਆ। ਰੱਬ ਦੀ ਜੋਤ, ਸਾਡੇ ਘਰੋਂ ਤਾਂ ਇਹੀ ਆਵਾਜ਼ ਆ ਰਹੀ ਨਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਜੇ ਦੁਸ਼ਮਣ ਨਹੀਂ ਮੰਨਦਾ, ਸ਼ਾਮ ਦਾ ਅਰਥ ਹੁੰਦਾ ਹੈ ਸਲਾਹ ਕਰ ਲਓ, ਸੁਲ੍ਹਾ ਕਰ ਲਓ। ਇਹ ਵੀ ਗੁਰੂ ਸਾਹਿਬ ਨੇ ਕਰਕੇ ਦੇਖੀ। ਦਾਮ ਦਾ ਅਰਥ ਹੁੰਦਾ ਹੈ ਕੁਛ ਦਿੱਤਾ ਜਾਏ। ਕਲਗੀਧਰ ਪਾਤਸ਼ਾਹ ਨੇ ਸਾਰਾ ਕੁਝ ਦਿੱਤਾ, ਸਾਂਭ ਲਓ। ਉਹਨਾਂ ਨੂੰ ਤਾਂ ਇਹੀ ਚਾਹੀਦੇ ਸੀ, ਕਿਲੇ ਚਾਹੀਦੇ ਸੀ, ਰਾਜ ਭਾਗ ਚਾਹੀਦਾ, ਸਾਂਭ ਲਓ। ਅਨੰਦਪੁਰ ਸਾਹਿਬ ਵੀ ਛੱਡ ਦਿੱਤਾ, ਜੇ ਤੁਸੀਂ ਮੰਨ ਸਕਦੇ ਤਾਂ ਮੰਨ ਲਓ। ਭੇਦ, ਭੇਦ ਮਤਲਬ ਲੋਕਾਂ ਨੂੰ ਵੱਖਰਾ ਕਰ ਦੇਣਾ। ਗੁਰੂ ਸਾਹਿਬ ਨੇ ਆਖਿਆ ਫਿਰ ਹੁਣ ਇਹ ਫਿਰ ਆਪਣੇ ਆਪ ਨੂੰ ਤੁਸੀਂ ਆਪਣੀ ਸ਼ਕਤੀ ਨੂੰ ਪਹਿਚਾਣੋ, ਤੁਸੀਂ ਨਿਆਰੇ ਹੋ। ਕਹਿੰਦੇ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਦੋਂ ਕੋਈ ਗੱਲ ਨਹੀਂ ਮੰਨਦਾ, ਪਿੱਛੇ ਹਟ ਜਾਂਦੇ, ਆਪਣੇ ਆਪ ਨੂੰ ਵੱਖ ਕਰ ਲਓ। ਪਰ ਜੇ ਫਿਰ ਵੀ ਨਹੀਂ ਮੰਨਦਾ, ਫਿਰ ਯੁੱਧ ਕਰਨਾ ਧਰਮ ਹੈ, ਸਿੱਖ ਦਾ ਧਰਮ ਹੈ। ਔਰ ਇਤਿਹਾਸ ਪੜ੍ਹ ਕੇ ਦੇਖ ਲਓ, ਗੁਰੂ ਹਰਗੋਬਿੰਦ ਸਾਹਿਬ ਜੀ ਜੰਗਾਂ ਲੜਦੇ ਆ, ਕਲਗੀਧਰ ਪਾਤਸ਼ਾਹ ਨੇ ਜੰਗਾਂ ਲੜੀਆਂ ਔਰ ਕਿਸੇ ਦੇ ਉੱਪਰ ਹਮਲਾ ਨਹੀਂ ਕੀਤਾ। ਸਿੱਖ ਨੇ ਵੀ ਨਹੀਂ ਅੱਜ ਤੱਕ ਕਿਸੇ ਦੇ ਉੱਪਰ ਹਮਲਾ। ਹਾਂ, ਜੇ ਕੋਈ ਚੜ੍ਹ ਕੇ ਆਉਂਦਾ, ਗੁਰੂ ਦੇ ਕੋਲ ਕੋਈ ਆਉਂਦਾ, ਜੇ ਗਲ ਲੱਗਣ ਆਉਂਦਾ ਤੇ ਗੁਰੂ ਗਲ ਲਾਹ ਲੈਂਦਾ ਹੈ। ਜੇ ਫਿਰ ਕੋਈ ਮੱਥਾ ਲਾਉਣ ਆਉਂਦਾ ਤੇ ਫਿਰ ਉਹ ਰਹਿੰਦਾ ਨਹੀਂ ਹੈ ਦੁਨੀਆ ਦੇ ਵਿੱਚ। ਔਰ ਕਿਸੇ ਦੇ ਉੱਪਰ ਹਮਲਾ ਨਹੀਂ ਕਰਦਾ ਸਿੱਖ। ਕਿਸੇ ਇਤਿਹਾਸ ਵਿੱਚ ਕਦੇ ਕਿਸੇ ਕੋਈ ਦੱਸ ਦੇਵੇ ਕਿ ਸਿੱਖ ਨੇ ਜਾਂ ਗੁਰੂ ਸਾਹਿਬ ਨੇ ਕਿਸੇ ਉੱਪਰ ਜਾ ਕੇ ਹਮਲਾ ਕੀਤਾ। ਹਮਲਾ ਤਾਂ ਹੀ ਹੁੰਦਾ ਨਾ ਜਰ ਜੋਰੂ ਜ਼ਮੀਨ ਵਾਸਤੇ, ਸਤਿਗੁਰੂ ਚਾਹੀਦਾ ਹੀ ਨਹੀਂ। ਸਾਮ ਦਾਮ ਦੰਡ ਭੇਦ, ਇਹ ਨੀਤੀ ਸੀ। ਗੁਰੂ ਸਾਹਿਬ ਕਹਿੰਦੇ ਧਰਮ ਯੁੱਧ ਕਰਨਾ ਫਿਰ ਜ਼ਰੂਰੀ ਹੈ। ਤੇ ਉਹਨਾਂ ਲੋਕਾਂ ਨੇ ਸੋਚਿਆ ਵੀ ਖੁਰਾ ਖੋਜ ਮਿਟਾ ਦੇਂਗੇ, ਪਰ ਕੁਝਾ ਗੁਰ ਕਿੱਦਾਂ ਮੈਂ ਜਿੱਦਾਂ ਬੇਨਤੀ ਕੀਤੀ, ਰੱਬ ਨਹੀਂ ਚਾਹੁੰਦਾ। ਕਹਿੰਦੇ ਵੀ ਦੂਸਰੇ ਕੌਮਾਂ ਨੂੰ ਖਤਮ ਕਰ ਦਿਆਂਗੇ, ਰੱਬ ਚਾਹੁੰਦਾ ਹੀ ਨਹੀਂ, ਉਹਨਾਂ ਦੇ ਵਿੱਚ ਤਾਂ ਪੈਦਾ ਕਰ ਰਹੇ, ਸਾਰਿਆਂ ਨੂੰ ਪੈਦਾ ਕਰ ਰਹੇ। ਵੀ ਕੋਈ ਚਾਹਵੇ ਵੀ ਇੱਕੋ ਕੌਮ ਰਹੇਗੀ, ਹੋ ਹੀ ਨਹੀਂ ਸਕਦਾ। ਰੱਬ ਨਹੀਂ ਚਾਹ ਰਿਹਾ, ਰੱਬ ਹਰੇਕ ਦੇ ਘਰ ਬੱਚਾ ਪੈਦਾ ਕਰ ਰਿਹਾ। ਸਿੱਖਾਂ ਦੇ ਵੀ ਘਰ ਹੋ ਰਹੇ ਆ, ਮੁਸਲਮਾਨਾਂ ਦੇ ਵੀ ਹੋ ਰਹੇ ਆ, ਈਸਾਈਆਂ ਦੇ ਵੀ, ਹਿੰਦੂਆਂ ਦੇ ਵੀ ਘਰ ਹੈ। ਕੋਈ ਇੱਕ ਕਵੇ ਕਿ ਇੱਕੋ ਹੀ ਕੌਮ ਦੁਨੀਆ ਦੇ ਵਿੱਚ ਰਹੇਗੀ, ਇਹ ਹੋ ਹੀ ਨਹੀਂ ਸਕਦਾ। ਤੇ ਗੁਰੂ ਸਾਹਿਬ ਨੇ ਪਹਿਲਾਂ ਹਮਲਾ ਨਹੀਂ ਕੀਤਾ। ਜਿਸ ਵੇਲੇ ਆਪਾਂ ਭੰਗਾਣੀ ਦਾ ਯੁੱਧ ਦਾ ਗੱਲ ਕਰਦੇ ਹਾਂ, ਗੁਰੂ ਸਾਹਿਬ ਜੀ ਨੂੰ ਘੇਰਾ ਪਾ ਲਿਆ, ਹਜ਼ਾਰਾਂ ਦੀ ਫੌਜ ਸੀ, ਸਾਹਮਣੇ ਰਾਜਾ ਹਰੀ ਚੰਦ ਖੜਾ ਹੈ।
ਕਲਗੀਧਰ ਪਾਤਸ਼ਾਹ ਨੂੰ ਲਲਕਾਰ ਰਿਹਾ ਔਰ ਕਹਿ ਰਿਹਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਤੁਹਾਡੀ ਤੀਰ ਅੰਦਾਜ਼ੀ ਦੇਖਣਾ ਚਾਹੁੰਦਾ ਹਾਂ, ਮੈਂ ਤੁਹਾਡੀ ਸ਼ਸਤਰ ਵਿੱਦਿਆ ਦੇਖਣਾ ਚਾਹੁੰਦਾ ਹਾਂ, ਮੈਂ ਤੁਹਾਡੇ ਨਾਲ ਇਹ ਗੱਲ ਜ਼ਰੂਰ ਕਰਨਾ ਚਾਹ ਰਿਹਾ ਹਾਂ ਵੀ ਆਪਾਂ ਇਹਨਾਂ ਨੂੰ ਨਾ ਲੜਾਈਏ, ਜਿਹੜੀਆਂ ਫੌਜਾਂ ਹਨ, ਆਪਾਂ ਆਪਸ ਵਿੱਚ ਲੜ ਲਈਏ। ਸਤਿਗੁਰ ਕਹਿੰਦੇ ਮਨਜ਼ੂਰ ਹੈ। ਹੁਣ ਉਹ ਇਹ ਰਾਜਨੀਤੀ ਦੂਸਰੀ ਪੜ੍ਹਿਆ ਸੀ, ਗੁਰੂ ਸਾਹਿਬ ਜੀ ਦੂਸਰੀ ਰਾਜਨੀਤੀ ਪੜ੍ਹੇ ਸਨ। ਹੁਣ ਕਲਗੀ ਵਾਲਿਆਂ ਪਾਤਸ਼ਾਹ ਮਹਾਰਾਜ ਨੂੰ ਕਹਿੰਦਾ ਹਮਲਾ ਕਰੋ। ਕਹਿੰਦੇ ਮੇਰਾ ਇਹ ਧਰਮ ਨਹੀਂ ਹੈ ਮੈਂ ਕਿਸੇ ਦੇ ਉੱਪਰ ਹਮਲਾ ਕਰਾਂ। ਘੇਰਾ ਕਿਹਨੇ ਪਾਇਆ? ਤੁਸੀਂ ਪਾਇਆ ਨਾ ਮੈਨੂੰ, ਤੁਸੀਂ ਹਮਲਾ ਕਰੋ, ਤੂੰ ਤੀਰ ਚਲਾ। ਮਨ ਵਿੱਚ ਬੜਾ ਖੁਸ਼ ਹੋਇਆ, ਇਹ ਗੁਰੂ ਗੋਬਿੰਦ ਸਿੰਘ ਫਕੀਰ ਹੀ, ਇਹਨੂੰ ਕੁਝ ਪਤਾ ਹੀ ਕੁਛ ਨਹੀਂ ਹੈ। ਬੜਾ ਖੁਸ਼ ਹੋਇਆ, ਇੱਕ ਤੀਰ ਦੇ ਨਾਲ ਮੈਂ ਗੁਰੂ ਗੋਬਿੰਦ ਸਿੰਘ ਨੂੰ ਢੇਰੀ ਕਰ ਦਿਆਂਗਾ। ਪਰ ਉਹਨੇ ਸੋਚਿਆ ਕਿ ਗੁਰੂ ਗੋਬਿੰਦ ਸਿੰਘ ਦਾ ਘੋੜਾ, ਇਹਦੀਆਂ ਵੀ ਬੜੀਆਂ ਸਿਫਤਾਂ ਸੁਣੀਆਂ ਹਨ, ਜੇ ਘੋੜਾ ਭਜਾ ਕੇ ਲੈ ਕੇ ਪਹਾੜਾਂ ਵਿੱਚ ਨਿਕਲ ਗਏ ਤਾਂ ਫਿਰ ਹੱਥ ਨਹੀਂ ਆਉਣਾ, ਪਹਿਲਾਂ ਘੋੜੇ ਨੂੰ ਮਾਰ ਦਿਓ। ਉਹਨੇ ਤੀਰ ਚਲਾਇਆ ਹਰੀਚੰਦ ਰਾਜੇ ਨੇ, ਕਲਗੀਆਂ ਵਾਲੇ ਪਾਤਸ਼ਾਹ ਤੱਕ ਤੀਰ ਆਉਂਦਿਆਂ ਆਉਂਦਿਆਂ ਹਵਾ ਦੇ ਵਿੱਚ ਤੀਰ ਸਤਿਗੁਰੂ ਜੀ ਦੇ ਕੰਨ ਦੇ ਕੋਲ ਦੀ ਨਿਕਲ ਗਿਆ। ਹੁਣ ਘਬਰਾ ਗਿਆ, ਕਹਿੰਦਾ ਹਮਲਾ ਤੁਸੀਂ, ਹੁਣ ਤੁਹਾਡੀ ਵਾਰੀ ਹੈ। ਸਤਿਗੁਰੂ ਰਾਜੇ ਹਰੀਚੰਦ ਨੂੰ ਕਹਿੰਦੇ ਇੱਕ ਮੌਕਾ ਹੋਰ ਦਿੱਤਾ, ਇੱਕ ਵਾਰੀ ਹੋਰ ਚਲਾ ਲੈ। ਹੁਣ ਤੀਰ ਚਲਾਉਂਦਾ ਹੈ, ਦੂਸਰਾ ਵੀ ਖਾਲੀ ਨਿਕਲ ਜਾਂਦਾ ਹੈ। ਸਤਿਗੁਰੂ ਫੇਰ ਵੀ ਗੁੱਸੇ ਵਿੱਚ ਨਹੀਂ ਆਏ। ਹੁਣ ਦੋ ਚੀਜ਼ਾਂ ਹੁੰਦੀਆਂ ਸਾਡੇ ਲੋਕ ਵੀ ਗੁਰੂ ਸਾਹਿਬ ਜੀ ਜੋਸ਼ ਵਿੱਚ ਹੁੰਦੇ ਸੀ ਕਲਗੀ ਗੋਸ਼ ਜੋਸ਼ ਨਹੀਂ, ਗੁਰੂ ਸਾਹਿਬ ਕੋ ਹੋਸ਼ ਵੀ ਹੈ, ਸਤਿਗੁਰੂ ਕੋ ਹੋਸ਼ ਵੀ ਹੈ। ਇਦਾਂ ਦਾ ਸ਼ਸਤਰਧਾਰੀ, ਇਦਾਂ ਦਾ ਗੁਰੂ ਨਹੀਂ ਮਿਲੇਗਾ ਦੁਨੀਆ ਜਿਹੜਾ, ਕਿਉਂਕਿ ਸਤਿਗੁਰੂ ਹਮਲਾ ਹੀ ਨਹੀਂ ਕਰ ਰਹੇ। ਦੋ ਵਾਰੀ ਹਮਲਾ ਕਰ ਦਿੱਤਾ ਉਸਨੇ, ਦੋ ਵਾਰੀ ਤੀਰ ਚਲਾਇਆ, ਤੀਸਰੀ ਵਾਰੀ ਫਿਰ ਮੌਕਾ ਦਿੱਤਾ। ਫਿਰ ਮਨ ਵਿੱਚ ਸੋਚਦਾ ਕਿ ਇਹਨੂੰ ਕੁਝ ਨਹੀਂ ਪਤਾ, ਇਹ ਤਾਂ ਫਕੀਰ ਹੈ, ਇਹਨੂੰ ਕੁਝ ਨਹੀਂ ਪਤਾ। ਹੁਣ ਤੀਰ ਚਲਾਇਆ ਉਹਨੇ ਵੀ ਇੱਕ ਤੀਰ ਥੱਲੇ ਚਲਾ ਗਿਆ, ਇੱਕ ਤੀਰ ਉੱਪਰ ਨਿਕਲ ਗਿਆ। ਹੁਣ ਗੁਰੂ ਸਾਹਿਬ ਮਹਾਰਾਜ ਜੀ ਦੇ ਸਿੱਧਾ ਗੁਰੂ ਸਾਹਿਬ ਮਹਾਰਾਜ ਦੇ ਪੇਟ ਦੇ ਉੱਪਰ ਨਿਸ਼ਾਨਾ ਬਣਾਉਂਦਾ ਹੈ। ਸਤਿਗੁਰੂ ਜੀ ਮਹਾਰਾਜ ਜਿਸ ਵੇਲੇ ਵੈਸੇ ਵੀ ਘੋੜਸਵਾਰ ਪਹਿਲਾਂ ਬੈਲਟ ਲਾਉਂਦੇ ਆ ਚਮੜੇ ਦੀ, ਫਿਰ ਉੱਪਰ ਗੁਰੂ ਸਾਹਿਬ ਜੀ ਕਮਰ ਕੱਸਾ ਬੰਨ੍ਹਦੇ ਸਨ। ਉਹਨੇ ਆਖਿਆ ਵੀ ਜੇ ਉਹ ਤੀਰ ਉੱਪਰ ਚਲਾ ਗਿਆ ਛਾਤੀ 'ਚ ਲੱਗੇਗਾ, ਜੇ ਥੱਲੇ ਚਲਾ ਘੋੜੇ ਨੂੰ ਲੱਗੇਗਾ, ਕਿਤੇ ਹੁਣ ਬਾਹਰ ਖਾਲੀ ਨਹੀਂ ਜਾਏਗਾ। ਉਹਨੇ ਹੁਣ ਸੋਚ ਲਿਆ ਤੇ ਬੜਾ ਆਪਣੇ ਆਪ 'ਚ ਹੰਕਾਰਿਆ ਹੋਇਆ ਸੀ। ਹੁਣ ਤੀਰ ਚਲਾਉਂਦਾ, ਤੀਸਰਾ ਤੀਰ ਚਲਾਇਆ। ਜਿਸ ਵੇਲੇ ਤੀਸਰਾ ਤੀਰ ਚਲਾਇਆ, ਸਤਿਗੁਰੂ ਜੀ ਦੇ ਕਮਰ ਕੱਸੇ ਨੂੰ ਲੱਗਾ, ਕਪੜਾ ਫਟ ਗਿਆ ਰੇਸ਼ਮ ਦਾ, ਜਾ ਕੇ ਬੈਲਟ ਵੀ ਪਾੜ ਦਿੱਤੀ, ਇੰਨਾ ਤਿੱਖਾ ਤੀਰ ਸੀ।
ਥੋੜ੍ਹੀ ਜਿਹੀ ਚੁੰਝ ਸਤਿਗੁਰੂ ਮਹਾਰਾਜ ਨੂੰ ਚੁੱਭ ਗਈ। ਗੁਰੂ ਸਾਹਿਬ ਕਹਿੰਦੇ ਕਿ ਹੁਣ ਫਿਰ ਹਰੀਚੰਦ ਖੜਾ ਹੋ ਜਾ, ਜਵੇ ਬਾਣ ਲਾਗਿਓ ਤਵੇ ਰੋਸ ਜਾਗਿਓ। ਇੱਕੋ ਹੀ ਤੀਰ ਦੇ ਨਾਲ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਉਸ ਨੂੰ ਢਹਿ ਢੇਰੀ ਕਰ ਦਿੱਤਾ। ਜਦੋਂ ਮਰਿਆ ਸੈਨਾਪਤੀ, ਫੌਜਾਂ ਬਾਹੋ ਦਾ ਹੀ ਭੱਜੀਆਂ ਪਿੱਛੇ ਕਿ ਜੇ ਸੈਨਾਪਤੀ ਇੱਕ ਤੀਰ ਦੇ ਨਾਲ ਹੀ ਉਹਨੂੰ ਢਹਿ ਢੇਰੀ ਕਰ ਦਿੱਤਾ। ਪਰ ਗੁਰੂ ਸਾਹਿਬ ਨੇ ਕਿਹਾ ਵੀ ਸਾਰਾ ਕੰਮ ਕਰਨਾ ਪਹਿਲਾਂ, ਪਹਿਲਾਂ ਹਰੇਕ ਤਰ੍ਹਾਂ ਸਮਝਾਉਣ ਦਾ ਯਤਨ ਕਰਨਾ, ਸ਼ੱਤਰੂ ਨਾਲ ਸਾਮ ਦਾਮ ਭੇਦ ਆਦਿਕ ਉਪਾਓ ਵਰਤਣੇ, ਉਪਰੰਤ ਯੁੱਧ ਕਰਨਾ ਧਰਮ ਹੈ। ਬੇਨਤੀਆਂ ਪ੍ਰਵਾਨ ਕਰਨੀਆਂ, ਬੁਲਾਓ ਫਤਿਹ, ਜਿੰਨੀ ਸੰਗਤ ਬੈਠੀ ਹੈ ਗੱਜ ਵੱਜ ਕੇ ਫਤਿਹ ਦਾ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।